ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਗੀਓ ਵੇ ਬਾਗੀਆਂ ਦੇ ਯਾਰ ਬਣ ਜੋ, ਇੱਕੋ ਰਾਹੇ ਜਾਂਦੇ ਦਿਲਦਾਰ ਬਣ ਜੋ। ਹਉਮੈ ਅਤੇ ਨਫ਼ਰਤਾਂ ਦੇ ਨਾਲ ਭਰੀ ਜੋ ਸਥਾਪਤੀ ਦੇ ਲਈ ਕੋਈ ਵੰਗਾਰ ਬਣ ਜੋ। ਦਿਲਾਂ ਵਿੱਚੋਂ ਮਜ਼ਹਬੀ ਤਰੇੜਾਂ ਕੱਢ ਕੇ ਧਰਮ ਨੂੰ ਧਾਰ ਇਕਸਾਰ ਬਣ ਜੋ। ਪੁਜਾਰੀਆਂ ਤੇ ਨੀਤਕਾਂ ਦੇ ਵੱਲੋਂ ਛੇਕੇ ਗਏ ਸਾਰੇ ਇਨਕਲਾਬੀਆਂ ਦੀ ਠਾਰ ਬਣ ਜੋ। ਕਰਮ ਕਾਂਡ ਅੰਧ ਵਿਸ਼ਵਾਸ ਬਚੇ ਨਾ, ਐਸਾ ਉਹਦੀ ਧੌਣ ਉੱਤੇ ਭਾਰ ਬਣ ਜੋ। ਲੁੱਟ ਖਾਣੇ ਵਿਹਲੜਾਂ ਨੂੰ ਰੱਖੋ ਭੰਡ ਕੇ, ਕਿਰਤੀ ਦਾ ਸਦਾ ਸਤਿਕਾਰ ਬਣ ਜੋ। ਹੱਕ ਸੱਚ ਇਨਸਾਫ ਲਈ ਜੋ ਲੜੇ, ਨਵੇਂ ਸਮੇਂ ਵਾਲਾ ਹਥਿਆਰ ਬਣ ਜੋ। ਅੱਖਾਂ ਮੀਚ ਵਿਸ਼ਵਾਸ ਹੋਵੇ ਜੱਗ ਨੂੰ, ਸੱਚੋ ਸੱਚਾ ਐਸਾ ਕਿਰਦਾਰ ਬਣ ਜੋ। ਗੁਰਬਾਣੀ ਪੜ੍ਹ ਸੁਣ ਅਤੇ ਧਾਰ ਕੇ ਗੁਰੂ ਦਾ ਸੁਝਾਇਆ ਸਰਦਾਰ ਬਣ ਜੋ।
ਸੋ ਨਿਹਾਲ।
ਸਾਧ ਸੰਗਤ ਜੀ, ਬਾਗੀ ਕਹਿ ਕੇ ਮੈਂ ਤਾਂ ਸੰਬੋਧਨ ਕੀਤਾ ਹੈ ਕਿਉਂਕਿ ਗੁਰੂ ਦੇ ਜਾਗਰੂਕ ਸਿੰਘ ਹੁੰਦੇ ਨੇ ਨਾ, ਉਹ ਸਥਾਪਤੀ ਦੇ ਲਈ ਹਮੇਸ਼ਾ ਬਾਗੀ ਰਹੇ ਨੇ। ਤੇ ਅੱਜ ਇਸ ਸਮੱਸਿਆ ਨੂੰ ਸੁਲਝਾਉਣ ਦੇ ਲਈ ਜੋ ਵੀ ਵੀਰ ਇੱਥੇ ਸ਼ਾਮਲ ਹੋਏ ਨੇ, ਉਹ ਬਾਗੀ ਨੇ ਇੱਕ ਤਰ੍ਹਾਂ। ਸੋ ਮੇਰਾ ਅੱਜ ਦਾ ਵਿਸ਼ਾ ਹੈ ਨਵੇਂ ਕੈਲੰਡਰ ਦੀ ਲੋੜ ਕਿਉਂ? ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਇਹ ਗੁਰਵਾਕ ਦੀ ਵਰਤੋਂ ਅਸੀਂ ਅਕਸਰ ਹੀ ਸੈਮੀਨਾਰਾਂ, ਕਾਨਫਰੰਸਾਂ, ਵਿਚਾਰ ਵਟਾਂਦਰਿਆਂ ਦੌਰਾਨ ਕਰਦੇ ਹਾਂ, ਪਰ ਵਿਵਹਾਰਕ ਰੂਪ 'ਚ ਇੱਕ ਦੇ ਫਲਸਫੇ ਤੋਂ ਦੂਰ ਹੀ ਰਹਿ ਜਾਂਦੇ ਹਾਂ। ਅਸੀਂ ਗੁਰੂ ਵਿੱਚ ਵੀ ਦੁਵਿਧਾ ਪੈਦਾ ਕਰਦੇ ਹਾਂ, ਬਾਣੀ 'ਚ ਵੀ ਦੁਵਿਧਾ ਬਣਾਉਂਦੇ ਹਾਂ, ਇੱਥੋਂ ਤੱਕ ਕਿ ਸ਼ਬਦ ਵਿਚਾਰ ਵੀ ਇੱਕ ਅਨੁਸਾਰ ਨਹੀਂ ਹੁੰਦਾ। ਅਗਰ ਸਾਡੀ ਜ਼ਿੰਦਗੀ ਦੇ ਸਾਰੇ ਕਾਰ ਵਿਹਾਰ ਇੱਕ ਗੁਰੂ, ਗੁਰੂ ਗ੍ਰੰਥ ਸਾਹਿਬ ਅਨੁਸਾਰ ਹੋਣੇ ਸ਼ੁਰੂ ਹੋ ਜਾਣ ਤਾਂ ਸਾਡੀਆਂ ਸਭ ਸਮੱਸਿਆਵਾਂ ਆਪਣੇ ਆਪ ਖਤਮ ਹੋ ਜਾਣਗੀਆਂ। ਸਾਡਾ ਇੱਕ ਰੱਬ, ਇੱਕ ਗ੍ਰੰਥ, ਇੱਕ ਪੰਥ, ਇੱਕ ਰਹਿਤ, ਇੱਕ ਕੈਲੰਡਰ ਆਦਿ ਆਖਣਾ ਤਾਂ ਹੀ ਸਾਰਥਕ ਆ ਕਿ ਜੇਕਰ ਇਹ ਇੱਕ ਜਾਂ ਏਕਾ ਸਾਡੀ ਪਕੜ ਵਿੱਚ ਆ ਜਾਵੇ, ਤਾਂ ਹੀ ਅਸੀਂ ਇੱਕ ਦਾ ਪਸਾਰਾ ਅਤੇ ਇੱਕ ਦਾ ਨਿਯਮ ਸਮਝਣ ਦੇ ਸਮਰੱਥ ਹੋ ਸਕਦੇ ਹਾਂ। ਕੁਝ ਲੋਕਾਂ ਵੱਲੋਂ ਹਰ ਖੇਤਰ ਵਿੱਚ ਹੀ ਖੜ੍ਹੀ ਕੀਤੀ ਗਈ ਦੁਵਿਧਾ ਅਕਸਰ ਹੀ ਕਿਰਤੀ ਵਰਗ ਦੀ ਲੁੱਟ ਦਾ ਕਾਰਨ ਬਣਦੀ ਆ। ਸਭ ਜਾਣਦੇ ਨੇ ਕਿ ਕੈਲੰਡਰ ਦਾ ਮਸਲਾ ਧਾਰਮਿਕ ਨਹੀਂ ਹੁੰਦਾ। ਇਸ ਦੀ ਮਦਦ ਨਾਲ ਅਸੀਂ ਧਾਰਮਿਕ ਦਿਹਾੜੇ ਨਿਯਤ ਜ਼ਰੂਰ ਕਰਦੇ ਹਾਂ। ਬਸ ਇਹੀ ਗੱਲ ਧਾਰਮਿਕ ਭਾਵਨਾਵਾਂ ਦਾ ਸ਼ੋਸ਼ਣ ਕਰਨ ਲਈ ਹਥਿਆਰ ਬਣ ਜਾਂਦੀ ਆ। ਕੈਲੰਡਰ ਦਾ ਇੱਕ ਨਿਯਮ ਹੁੰਦਾ, ਜਿਸ ਕੈਲੰਡਰ ਆਧਾਰਿਤ ਹੁੰਦਾ। ਦੋ ਨਿਯਮ ਜਾਂ ਦੋ ਫਲਸਫੇ ਇਕੱਠੇ ਕਰਨ ਦਾ ਨਤੀਜਾ
ਮਿਲ ਗੋਭਾ ਬਣਦਾ, ਜੋ ਕਿਸੇ ਵੀ ਯੋਗ ਅਤੇ ਯੋਗ ਨਹੀਂ ਹੁੰਦਾ।
ਆਧਾਰ ਚ ਗਜ ਇੰਚ ਜੋੜਨੇ, ਕੁਝ ਛਟਾਂਕ ਜੋੜਨੇ, ਬਿਲਕੁਲ ਇਸੇ ਤਰ੍ਹਾਂ ਸੂਰਜੀ ਕੈਲੰਡਰ ਦੇ ਚੰਦਰਮਾ ਅਨੁਸਾਰ ਕੀਤੀ ਗਿਣਤੀ ਜੋੜਨੀ।
ਜਦੋਂ ਸੱਭਿਅਤਾਵਾਂ ਦਾ ਵਿਕਾਸ ਹੋਣਾ ਸ਼ੁਰੂ ਹੋਇਆ, ਗਿਣਨ ਮਿਣਨ ਦੇ ਪੈਮਾਨੇ ਸਮੇਂ ਅਨੁਸਾਰ ਬਦਲਦੇ ਆਏ ਨੇ। ਕਿਸੇ ਭਾਰ ਜੋਖੇ ਗਏ ਤੋਲੇ, ਮਾਸੇ, ਛਟਾਂਕ, ਸੇਰ, ਧੜੀ, ਰੱਤੀਆਂ, ਮਣ ਆਦਿ ਗ੍ਰਾਮ, ਕਿਲੋ, ਕੁਆਂਟਲਾਂ 'ਚ ਬਦਲ ਚੁੱਕੇ ਨੇ। ਲੰਬਾਈ ਮਾਪਣ ਲਈ
ਤਾਂ ਕਾਰਨ ਕੋਹ ਆਦਿ ਵਰਤੇ ਜਾਂਦੇ ਸੀ ਤੇ ਫਿਰ ਸੂਤ, ਇੰਚ, ਫੁੱਟ, ਗਜ, ਫਰਲਾਂਗ, ਮੀਲ ਆਉਣੇ ਸ਼ੁਰੂ ਹੋ ਗਏ। ਹੌਲੀ ਹੌਲੀ ਮਿਣਤੀ ਦੀ ਸਹੂਲਤ ਲਈ ਮੀਟਰ, ਸੈਂਟੀਮੀਟਰ, ਕਿਲੋਮੀਟਰ ਆਦਿ ਸ਼ੁਰੂ ਹੋ ਗਏ।
10 ਨਾਲ ਗੁਣਾ ਜਾਂ ਭਾਗ ਦੇਣ ਵਾਲੇ ਨਿਯਮ ਗਿਣਤੀ ਮਿਣਤੀ ਲਈ ਵਧੀਆ ਤੇ ਸੁਖਾਲੇ ਹੋਣ ਕਰਕੇ ਦੂਜੀਆਂ ਪ੍ਰਣਾਲੀਆਂ ਨੂੰ ਬਦਲਦੇ ਚਲੇ। ਕਿਸੇ ਵੇਲੇ ਸਮਾਂ ਮਾਪਣ ਲਈ ਧੁੱਪ ਘੜੀ ਤੋਂ ਕੀਤੀ ਜਾਂਦੀ ਸੀ, ਫਿਰ ਚਾਬੀ ਵਾਲੀਆਂ ਘੜੀਆਂ, ਲੀਵਰ ਵਾਲੀਆਂ ਘੜੀਆਂ ਆ ਗਈਆਂ। ਸਮੇਂ ਨਾਲ ਸਮੇਂ ਨੂੰ ਸ਼ੁੱਧ ਮਾਪਣ ਲਈ ਇਲੈਕਟ੍ਰੋਨਿਕ ਘੜੀਆਂ ਆ ਗਈਆਂ। ਸਮਾਂ ਮਾਪਣ ਲਈ ਕਿਸੇ ਵੇਲੇ ਛਿਣ, ਪਲ, ਘੜੀ, ਪਹਿਰ ਆਦਿ ਵਰਤੇ ਜਾਂਦੇ ਸੀ, ਅੱਜ ਕੱਲ੍ਹ ਸਕਿੰਟ, ਮਿੰਟ, ਘੰਟੇ ਆਦਿ ਵਰਤੇ ਜਾਂਦੇ ਨੇ। ਸੋ ਬਦਲਦੇ ਸਮੇਂ ਨਾਲ ਮਨੁੱਖ ਸਦਾ ਨਵੇਂ ਤੋਂ ਨਵੇਂ ਮਿਣਨ ਦੇ ਵਧੀਆ ਤੋਂ ਵਧੀਆ ਤਰੀਕਿਆਂ ਦੀ ਭਾਲ 'ਚ ਰਹਿੰਦਾ, ਤਾਂ ਕਿ ਇੱਕ ਤਾਂ ਗਿਣਨਾ ਮਿਣਨਾ ਤੇ ਦੂਜੇ ਵਿੱਚ ਬਦਲਣਾ ਸੁਖਾਲਾ ਹੋਵੇ ਤੇ ਦੂਜਾ ਘੱਟ ਗਿਣਤੀ, ਘੱਟ ਗਲਤੀ ਹੋਣ ਦੇ ਅਸਾਰ ਹੋਣ ਅਤੇ ਸਿਸਟਮ ਚਿਰ ਸਥਾਈ ਹੋਵੇ। ਜਿਵੇਂ ਜਿਵੇਂ ਸੰਚਾਰ ਦੇ ਸਾਧਨ ਵਧਣ ਲੱਗੇ ਅਤੇ ਇੱਕ ਇਲਾਕੇ ਦੇ ਲੋਕਾਂ ਦਾ ਦੂਜੇ ਇਲਾਕੇ ਦੇ ਲੋਕਾਂ ਨਾਲ ਮਿਲਵਰਤਨ ਤੇ ਵਪਾਰ, ਮਨੁੱਖੀ ਆਸਾਨੀ ਲਈ ਨਵੇਂ ਨਵੇਂ ਅੰਤਰਰਾਸ਼ਟਰੀ ਨਿਯਮਾਂ ਅਨੁਸਾਰ ਗਿਣਤੀਆਂ ਹੋਂਦ ਵਿੱਚ ਆਉਂਦੀਆਂ ਗਈਆਂ। ਜੇਕਰ ਅੱਜ ਕੋਈ ਆਖੇ ਕਿ ਸਾਨੂੰ ਧੁੱਪ
ਘੜੀ ਵਰਤਣੀ ਚਾਹੀਦੀ ਆ, ਕਿ ਨਾਨਕ ਸਾਹਿਬ ਦੇ ਲੋਕ ਇਸ ਦੀ ਵਰਤੋਂ ਕਰਦੇ ਸੀ, ਕੇਵਲ ਹਾਸੋਹੀਣੀ ਹੀ ਹੋਵੇ। ਕੈਲੰਡਰ ਵੀ ਸਮਾਂ ਦੇਖਣ ਦਾ ਇੱਕ ਵਧੀਆ ਤਰੀਕਾ ਰਿਹਾ, ਜਿਸ ਦੀ ਇਕਾਈ ਦਿਨ ਹੁੰਦੀ ਆ। ਰੁੱਤਾਂ ਵਿੱਚ ਦੀ ਲੰਘਦਿਆਂ ਮੁੜ ਪਹਿਲੀ ਦੌੜ ਨੂੰ ਮੌਸਮੀ ਸਾਲ ਕਿਹਾ ਜਾਂਦਾ। ਧਰਤੀ ਦੇ ਦੁਆਲੇ ਗੇੜਾ ਇੱਕ ਸੂਰਜੀ ਸਾਲ ਤੈਅ ਕਰਦਾ। ਧਰਤੀ ਦਾ ਆਪਣੇ ਧੁਰੇ ਦੁਆਲੇ ਪੂਰਾ ਚੱਕਰ ਇੱਕ ਦਿਨ ਦਾ ਹੁੰਦਾ। ਚੰਦ ਰਾਹੀਂ ਗਿਣਿਆ ਸਾਲ ਬਿਕਰਮੀ ਕਹਾਉਂਦਾ। ਚੰਦ ਦਾ ਸਾਲ 352 ਦਿਨ ਦਾ ਤੇ ਸੂਰਜੀ 365 ਦਿਨ ਦਾ ਹੁੰਦਾ। ਬਿਕਰਮੀ ਕੈਲੰਡਰ ਰਾਹੀਂ ਗਿਣੇ ਸਾਲ ਛੋਟੇ ਹੁੰਦੇ ਨੇ, ਸੋ ਹਰ ਸਾਲ ਇਸ ਕੈਲੰਡਰ ਰਾਹੀਂ ਮਿੱਥੇ ਦਿਨ ਮੌਸਮੀ ਕੈਲੰਡਰ ਅਨੁਸਾਰ ਪਿੱਛੇ ਰਹਿ ਜਾਂਦੇ ਨੇ। ਦੁਨੀਆ ਵਿੱਚ ਈਸਵੀ ਯਾਨੀ ਕਿ ਸੂਰਜੀ ਕੈਲੰਡਰ ਹੋਣ ਕਾਰਨ ਨੇ ਕਿ ਦਿਨ ਦਿਹਾੜ ਨਿਸ਼ਚਿਤ ਦਿਨ ਤੇ ਰਹਿਣ, ਜਿਸ ਦਾ ਅਗਾਂਹ ਨੂੰ ਪਤਾ ਹੋਵੇ। ਸਭ ਦੀ ਇਹੀ ਇੱਛਾ ਹੁੰਦੀ ਆ ਕਿ ਅਜਿਹਾ ਕੈਲੰਡਰ ਹੋਵੇ
ਜਿਸ ਦਾ ਗਿਣਨ ਮਿਣਨ ਵਿਧੀ ਵੱਧ ਤੋਂ ਵੱਧ ਠੀਕ ਹੋਵੇ ਜਾਂ ਕਹਿ ਲਓ ਕਿ ਗਲਤੀ ਨੂੰ ਘੱਟ ਮੌਕਾ ਬਣੇ। ਪਾਲ ਸਿੰਘ ਜੀ ਪੁਰੇਵਾਲ ਦੁਆਰਾ ਤਿਆਰ ਕੀਤਾ Nanakshahi Calendar ਇੱਕ ਸੂਰਜੀ ਕੈਲੰਡਰ ਆ, ਜਿਸ ਦੁਆਰਾ ਫਿਕਸ ਕੀਤੇ ਦਿਨ ਤਿਉਹਾਰ ਹਰ ਸਾਲ ਸਮੇਂ ਤੇ ਘੱਟੋ ਘੱਟ 3300 ਸਾਲ ਇਸ ਕੈਲੰਡਰ ਵਿੱਚ ਕਿਸੇ ਦਾ ਫਰਕ ਵੀ ਨਹੀਂ ਪੈ ਸਕਦਾ, ਜਦ ਕਿ ਬਿਕਰਮੀ ਕੈਲੰਡਰ ਇੱਕ ਸਾਲ 'ਚ ਹੀ 11 11 ਦਿਨ ਪਿੱਛੇ ਰਹਿ ਜਾਂਦਾ। ਇਸ ਕੈਲੰਡਰ ਅਨੁਸਾਰ ਇੱਕ ਸਾਲ ਵਿੱਚ ਇੱਕ ਤਿਉਹਾਰ ਇੱਕ ਦਿਨ ਹੀ ਆਉਂਦਾ, ਜਦਕਿ ਬਿਕਰਮ ਕਿਸੇ ਇੱਕ ਦਿਨ ਦੋ ਵਾਰ ਅਤੇ ਕਿਸੇ ਸਾਲ ਇੱਕ ਵਾਰ ਵੀ ਨਹੀਂ ਆਉਂਦਾ। ਹੁਣ ਸਵਾਲ ਹੁੰਦਾ, ਜੇ ਐਡਾ ਵਧੀਆ ਕੈਲੰਡਰ ਸਾਡੇ ਕੋਲ ਆ ਤਾਂ ਇਹਦੀ ਤਾਂ ਹੋ ਕਿਉਂ ਆ?
ਸਭ ਜਾਣਦੇ ਨੇ ਕਿ ਮੁਸਲਮਾਨ ਕੌਮ ਹਿਜਰੀ ਕੈਲੰਡਰ ਵਰਤਦੀ ਆ, ਈਸਾਈ ਈਸਵੀ ਵਾਲਾ ਕੈਲੰਡਰ ਵਰਤਦੇ ਨੇ, ਹਿੰਦੂ ਬਿਕਰਮੀ ਕੈਲੰਡਰ ਅਨੁਸਾਰ ਦਿਨ ਸੋਚਦੇ ਨੇ। ਬਾਕੀ ਮਜ਼ਹਬਾਂ ਵੱਲੋਂ ਆਪੋ ਆਪਣਾ ਕੈਲੰਡਰ ਅਪਣਾਇਆ ਜਾ ਚੁੱਕਾ, ਤਾਂ ਸਿੱਖ ਕੈਲੰਡਰ ਤੋਂ ਕਿਹਾ ਜਾ ਰਿਹਾ? ਵਿਚਾਰਨ ਤੇ ਹੇਠ ਲਿਖੇ ਕਾਰਨ ਸਾਹਮਣੇ ਆਉਂਦੇ ਨੇ। ਨੰਬਰ 1, ਘੱਟ ਗਿਣਤੀਆਂ ਨੂੰ ਆਪਣੇ ਵਿੱਚ ਸਮਾਉਣ ਦੀ ਇੱਛਾ ਰੱਖਣ ਵਾਲੇ ਲੋਕ ਕੁਝ ਵੀ ਅਜਿਹਾ ਨਹੀਂ ਚਾਹੁੰਦੇ ਜਿਸ ਨਾਲ ਸਿੱਖ ਕੌਮ ਦੀ ਵੱਖਰੀ ਪਛਾਣ ਅੰਤਰਰਾਸ਼ਟਰੀ ਪੱਧਰ ਤੇ ਬਣਦੀ ਹੋਵੇ। ਉਹ ਆਪਣੇ ਰਾਜਨੀਤਿਕ ਦਾਅ ਪੇਚ ਵਰਤ ਕੇ ਹਰ ਹਾਲ ਵਿਰੋਧ ਵਿੱਚ ਹੀ ਭੁਗਤਦੇ ਨੇ। ਨੰਬਰ 2, ਕੁਝ ਆਪਣੇ ਆਪ ਨੂੰ ਉੱਚ ਸਮਝਣ ਵਾਲੇ ਲੋਕ ਨਹੀਂ ਚਾਹੁੰਦੇ ਕਿ ਉਹਨਾਂ ਅਧੀਨ ਫਸੇ ਲੋਕ ਉਹਨਾਂ ਦੀ ਬਾਹਮਣ ਜੰਤਰੀ ਨੂੰ ਖੁੱਲ੍ਹੇ ਪੁੱਛੇ ਬਿਨਾਂ ਨਿੱਜੀ ਫੈਸਲੇ ਲੈਣ ਦੇ ਸਮਰੱਥ ਹੋ ਸਕਣ।
ਨੰਬਰ 3, ਇਸ ਨਵੇਂ ਕੈਲੰਡਰ ਦੇ ਨਾਮ ਨਾਲ ਲੱਗਿਆ ਨਾਨਕ ਸ਼ਬਦ ਵੀ ਬਾਹਮਣਵਾਦ ਦੀ ਬਰਦਾਸ਼ਤ ਤੋਂ ਬਾਹਰ ਆ।
ਨੰਬਰ 4, ਵੇਲਾ ਵਿਹਾ ਚੁੱਕੇ ਚੰਦ ਬਿਕਰਮੀ ਕੈਲੰਡਰ ਦੇ ਮੁਕਾਬਲੇ ਨਵੇਂ ਯੁੱਗ ਦਾ ਸੂਰਜੀ ਕੈਲੰਡਰ, ਜੋ ਕਿ ਘੱਟੋ ਘੱਟ 3300 ਬਿਨਾਂ ਬਦਲਾਵ ਦੇ ਸ਼ੁੱਧ ਰੂਪ ਵਿੱਚ ਦਿਨ ਗਿਣਨਾ ਕਰਨ ਸਮਰੱਥ ਆ, ਨੂੰ ਘੱਟ ਗਿਣਤੀ ਸਿੱਖ ਕੌਮ ਵੱਲੋਂ ਅਪਣਾਉਣਾ ਵੀ ਬਹੁ ਗਿਣਤੀ ਨੂੰ ਅਪਮਾਨਿਤ ਕਰਦਾ ਲੱਗਦਾ।
ਨੰਬਰ 5,
ਬਹੁ ਦੀ ਸੋਚ ਅਪਣਾਏ ਬੈਠੇ ਕੁਝ ਬਿਪਰਵਾਦੀ ਸਿੱਖਾਂ ਨੂੰ ਸੰਗਰਾਂਦਾਂ, ਮੱਸਿਆ, ਪੂਰਨਮਾਸ਼ੀਆਂ ਦੀ ਅਖੌਤੀ
ਪਵਿੱਤਰਤਾ ਨਾਲ ਸਭ ਦਿਨਾਂ ਨੂੰ ਬਰਾਬਰ ਅਤੇ ਸੌਖਿਆਂ ਗਿਣ ਕੇ ਮਨੁੱਖੀ ਸੌਖੀ ਮਿਣਤੀ ਕੈਲੰਡਰ ਆਪਣੇ ਆਕਾਵਾਂ ਦੀ ਵਿਰੋਧਤਾ ਸਮਝ ਹਾਜ਼ਮ ਹੋਣਾ ਧਾਰਮਿਕ ਸੰਕਟ। ਨੰਬਰ 6, ਸਿੱਖ ਕੌਮ ਦੇ ਮਹੱਤਵਪੂਰਨ ਦਿਨਾਂ ਸਦਾ ਲਈ ਇਸ ਤਰ੍ਹਾਂ ਨਿਸ਼ਚਿਤ ਹੋ ਜਾਣਾ ਕਿ ਅੰਤਰਰਾਸ਼ਟਰੀ ਪੱਧਰ ਤੇ ਸਿੱਖ ਕੌਮ ਆਪਣੇ ਅਜਿਹੇ ਦਿਨ ਸਭ ਨੂੰ ਦੱਸਣ ਦੇ ਸਮਰੱਥ ਹੋ ਜਾਵੇ ਅਤੇ ਆਪਣੇ ਰਸੂਖ ਨਾਲ ਪਰਦੇਸਾਂ ਦੀਆਂ ਸਰਕਾਰਾਂ ਦੇ ਕੈਲੰਡਰਾਂ ਤੱਕ ਆਪਣੇ ਕਿਸੇ ਮਹੱਤਵਪੂਰਨ ਦਿਹਾੜੇ ਨੂੰ ਦਰਜ ਕਰਾ ਸਕਣ ਦੀ ਸਮਰੱਥਾ ਪੈਦਾ ਸਕੇ,
ਦਾ ਹਾਜ਼ਮ ਹੋਣਾ ਵੀ ਕਈਆਂ ਲਈ ਔਖਾ। ਬਹੁ ਗਿਣਤੀ ਅਤੇ ਉਸ ਦੀ ਲਾਲਚ ਵਸ ਗੁਲਾਮੀ ਕਬੂਲੀ ਬੈਠੇ ਮਰੀ ਜ਼ਮੀਰ ਵਾਲੇ ਲੋਕਾਂ ਨੂੰ ਕਿਸੇ ਆਜ਼ਾਦੀ ਪਸੰਦ ਤਬਕੇ ਦਾ ਆਪਣੀ ਆਜ਼ਾਦ ਸੋਚ ਮੁਤਾਬਕ ਕਿਸੇ ਦੇ ਥੱਲਿਓਂ ਨਿਕਲ ਕੇ ਗਿਆਨ ਵਿਗਿਆਨ ਦੀ ਦੁਨੀਆ ਦੇ ਹਾਣੀ ਹੋ ਜਾਣਾ ਵੀ ਆਪਣੀਆਂ ਸਮਾਜ ਵਿਰੋਧੀ ਉਜੱਡਪੁਣੇ ਦੀਆਂ ਨੀਤੀਆਂ ਲਈ ਖਤਰਾ ਜਾਪਦਾ ਹੈ। ਸੋ ਜਿੱਥੇ ਸਿੱਖੀ ਦੇ ਜੱਦੀ ਪੁਸ਼ਤੀ ਦੁਸ਼ਮਣਾਂ ਵੱਲੋਂ ਇਸ ਕੈਲੰਡਰ ਦੀ ਵਿਰੋਧੀ ਹੈ, ਉੱਥੇ ਕਈ ਵਾਰ ਕੁਝ ਜਜ਼ਬਾਤੀ ਸਿੱਖਾਂ ਵੱਲੋਂ ਵੀ ਇਹ ਕਹਿ ਕੇ ਵਿਰੋਧਤਾ ਕਰੀ ਜਾਂਦੀ ਆ ਕਿ ਇਸ ਕੈਲੰਡਰ ਵਿੱਚ ਸੰਗਰਾਂਦਾਂ ਤੇ ਪੂਰਨਮਾਸ਼ੀਆਂ ਦਾ ਜ਼ਿਕਰ ਕਿਉਂ ਹੈ। ਅਸਲ ਵਿੱਚ ਦੇਸੀ ਮਹੀਨੇ ਦਾ ਸ਼ੁਰੂ ਜਾਂ ਚੰਦ ਦੇ ਪੂਰਨ ਤੌਰ ਤੇ ਦਿਖਣ ਜਾਂ ਧਰਤੀ ਤੋਂ ਬਿਲਕੁਲ ਦੂਜੇ ਪਾਸੇ ਜਾਣ ਦੇ ਸਮੇਂ ਦਾ ਨਹੀਂ ਹੋਣਾ ਹੋਰ ਗੱਲ ਆ, ਅਤੇ ਸੰਗਰਾਂਦ ਪੂਰਨਮਾਸ਼ੀਆਂ ਨੂੰ ਪਵਿੱਤਰ ਮੰਨ ਕੇ ਪੂਜਾ ਕਰਨੀ ਹੋਰ ਗੱਲ ਆ।
ਸੋ ਮੋਟੇ ਤੌਰ ਤੇ ਅੱਜ ਕੱਲ੍ਹ 40 ਦੇ ਕੈਲੰਡਰ ਪ੍ਰਚਲਿਤ ਨੇ, ਜੋ ਕਿ 6 ਮੁੱਖ ਸਿਧਾਂਤਾਂ ਬਣੇ ਨੇ, ਜਿਨ੍ਹਾਂ ਚੋਂ Satpal Singh Purewal ਜੀ ਦੀ ਲੰਬੀ ਘਾਲਣਾ ਨਾਲ ਤਿਆਰ ਕੀਤਾ ਗਿਆ Nanakshahi Calendar ਮੌਸਮੀ ਸਾਲ ਦੇ ਸਭ ਤੋਂ ਨੇੜੇ ਹੋਣ ਕਾਰਨ ਸਭ ਤੋਂ ਵਧੀਆ ਸਾਬਤ ਹੁੰਦਾ। ਸੋ ਦੇਸੀ ਮਹੀਨਿਆਂ ਅਨੁਸਾਰ ਪ੍ਰਚਲਿਤ ਦਿਹਾੜਿਆਂ ਨੂੰ ਗੁਰੂ ਕਾਲ ਦੇ ਕੈਲੰਡਰ ਅਨੁਸਾਰ ਤਬਦੀਲ ਕਰਕੇ ਮੁੜ ਅਜੋਕੇ ਕੈਲੰਡਰ ਅਨੁਸਾਰ ਫਿਕਸ ਕਰਨਾ ਇੱਕ ਵਿਗਿਆਨਕ ਕਾਰਜ ਆ, ਜਿਸ ਨੂੰ ਅੰਕ ਸ਼ਾਸਤਰ ਅਤੇ ਖਗੋਲ ਸ਼ਾਸਤਰ ਦੇ ਗਿਆਤਾ ਹੀ ਲੰਬੀ ਖੋਜ ਵਿਚਾਰ ਜਰੀਏ ਕਰ ਸਕਦੇ ਹਨ, ਨਾ ਕਿ ਕਿਸੇ ਮਜ਼ਹਬੀ ਸੰਸਥਾਵਾਂ ਦੇ ਗਿਆਨ ਵਿਗਿਆਨ ਤੋਂ ਸੱਖਣੇ ਅਜੋਕੇ ਰੂਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।